ਪੁੱਤ, ਤੂੰ ਕਿਉਂ ਮੂੰਹ ਬਣਾਇਆ ਵਾ? ਤੂੰ ਹੋਮਵਰਕ ਕਰ ਲਿਆ ਆਪਣਾ?
ਮੈਂ ਨਹੀਂ ਕਰਨਾ ਕੁਰਨਾ, ਤੁਸੀਂ ਮੇਰੀ ਗੱਲ ਮੰਨਦੇ ਹੋ?
ਕਿਹੜੀ ਗੱਲ ਨਹੀਂ ਮੰਨੀ ਤੇਰੀ ਅਸੀਂ? ਕੀ ਪ੍ਰੋਬਲਮ ਆ?
ਆਹ ਗੁੱਡੀ ਲਿਆ ਕੇ ਰੱਖੀ, ਤੁਸੀਂ ਡੋਰ ਨਹੀਂ ਲਿਆ ਕੇ ਦੇਣ ਡੇ ਮੈਨੂੰ।
ਨਹੀਂ, ਡੋਰ ਤਾਂ ਤੇਰੇ ਕੋਲ ਹੈਗੀ ਹੈ, ਲੈ ਕੇ ਤੇ ਆਂਦੀ ਸੀ ਤੂੰ ਡੋਰ ਉਦਣ।
ਚਾਈਨਾ ਡੋਰ ਮੰਗਣ ਡਏ ਆ।
ਚਾਈਨਾ ਡੋਰ? ਚਾਈਨਾ ਡੋਰ ਪੁੱਤ ਅਸੀਂ ਨਹੀਂ ਵਰਤਣੀ, ਬਹੁਤ ਖਤਰਨਾਕ ਹੁੰਦੀ ਹੈ ਚਾਈਨਾ ਡੋਰ। ਚਾਈਨਾ ਡੋਰ ਤੇ ਬੈਨ ਲੱਗਾ ਹੋਇਆ ਆ, ਕੋਈ ਵੀ ਦੁਕਾਨਦਾਰ ਚਾਈਨਾ ਡੋਰ ਨਹੀਂ ਵੇਚਣ ਡਿਆ। ਤੂੰ ਚਾਈਨਾ ਡੋਰ ਕਿੱਥੋਂ ਲੈ ਲੇਗਾ?
ਮੈਂ ਸਾਰੇ ਦੋਸਤਾਂ ਨੇ ਲਈ ਆ।
ਮੈਂ ਕੱਲ੍ਹ ਹੀ ਕਿਸੇ ਦੀ ਵੀਡੀਓ ਵੇਖ ਰਹੀ ਸਾਂ, ਉਹਦੇ ਨੱਕ ਦੇ ਉੱਤੇ ਚਾਈਨਾ ਡੋਰ ਫਿਰ ਗਈ ਸੀ, ਖੂਨ ਨਾਲ ਲੱਥ-ਪੱਥ ਹੋਇਆ ਸੀਗਾ ਤੇ ਉਹ ਵੀਡੀਓ ਬਣਾ ਕੇ ਮੈਸੇਜ ਦੇ ਰਿਹਾ ਸੀ ਵੀ ਚਾਈਨਾ ਡੋਰ ਕਿੰਨੀ ਖਤਰਨਾਕ ਆ ਤੇ ਇਹਦੇ ਤੋਂ ਬਚੋ, ਆਪਣੇ ਬੱਚਿਆਂ ਨੂੰ ਵੀ ਮਨਾ ਕਰੋ ਵਰਤਣ ਤੋਂ। ਇਸ ਲਈ ਅਸੀਂ ਨਹੀਂ ਇਹ ਚਾਈਨਾ ਡੋਰ ਲੈਣੀ ਪੁੱਤ।
ਮੈਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਹੀਂ ਹੈ, ਮੈਂ ਸਾਰੇ ਦੋਸਤਾਂ ਲਈ, ਮੈਂ ਵੀ ਲੈਣੀ ਲੈਣੀ ਹੈ।
ਮੈਂ ਤਾਂ ਤੈਨੂੰ ਸਮਝਾ ਕੇ ਵੇਖ ਲਿਆ ਪੁੱਤ, ਤੇਰੇ ਪਾਪਾ ਆਉਂਦੇ ਨੇ ਨਾ, ਉਹਨਾਂ ਨਾਲ ਗੱਲ ਕਰੀਂ, ਮੈਂ ਤੈਨੂੰ ਅਲਾਉ ਨਹੀਂ ਕਰਦੀ ਹੈਗੀ।
ਮੈਂ ਚਾਚੂ ਨੂੰ ਲੈ ਕੇ ਚੱਲਿਆ ਲੈਣ।
ਮੈਂ ਨਾ ਕੋਠੇ ਤੇ ਰਜਾਈ ਸੁੱਕਣੇ ਪਾ ਕੇ ਆਉਣੀ, ਧੁੱਪ ਲੱਗੀ ਅੱਜ।
ਹਾਏ ਨੀ, ਮੁੰਡਾ ਥੱਲੇ ਡਿੱਗ ਗਿਆ ਨੀ ਕੋਠੇ ਤੋਂ।
ਕਿੱਥੋਂ ਡਿੱਗਾ?
ਹਾਏ।
ਹੈਂ? ਕੀ ਹੋਇਆ? ਸੱਟ ਤੇ ਨਹੀਂ ਲੱਗੀ?
ਠੀਕ ਹੈ ਤੂੰ? ਹਾਏ ਨੀ, ਮੈਂ ਮਰ ਚੱਲੀ ਜੇ ਨੀ, ਘਬਰਾ ਗਈ ਮੈਂ।
ਹਾਏ ਹਾਏ, ਇੰਨਾ ਸ਼ੁਕਰ ਮੰਜੀ ਡੱਠੀ ਸੀ ਥੱਲੇ, ਮੰਜੇ ਤੇ ਡਿੱਗਾ ਵਾ।
ਰੱਬਾ ਤੇਰਾ।
ਵੇਖ ਲਾ।
ਕੋਠੇ ਤੋਂ ਡਿੱਗ ਪਿਆ।
ਪਤੰਗ
ਵੇ ਤੂੰ ਪੁੱਤ ਕੋਠੇ ਤੇ ਚੜ੍ਹ ਗਿਆ ਇਹ?
ਇਹ ਕੋਠੇ ਤੇ ਗੁੱਡੀ ਚੜਾਉਣ ਚੜ੍ਹ ਗਿਆ ਸੀ ਕੱਲਾ। ਹੈਂ? ਇਹ ਵੇਖ ਲਾ, ਡਿੱਗ ਗਿਆ।
ਸ਼ੁਕਰ ਹੈ ਰੱਬ ਦਾ।
ਸ਼ੁਕਰ ਹੈ ਜਿਹੜੀ ਮੰਜੀ ਡੱਠੀ ਥੱਲੇ ਤੇ ਮੰਜੇ ਤੇ ਡਿੱਗਾ ਵਾ।
ਲੱਗੀ ਕਿਤੇ ਪੁੱਤ ਨੂੰ?
ਚੱਲ ਉੱਠ, ਉੱਠ। ਠੀਕ ਹੈ? ਠੀਕ ਹੈ, ਸੱਟ ਤੇ ਨੀ ਲੱਗੀ ਕੋਈ ਜ਼ਿਆਦੀ? ਸ਼ੁਕਰ ਹੈ ਜਿਹੜਾ ਮੰਜੇ ਤੇ ਡਿੱਗਾ ਤੇ ਬਚਾਅ ਹੋ ਗਿਆ। ਵੇਖ ਲਓ ਗੁੱਡੀਆਂ ਚੜਾਉਣ ਦੇ ਨਤੀਜੇ, ਵੇਖ ਲਓ ਗੁੱਡੀਆਂ ਚੜਾਉਣ ਦੇ ਨਤੀਜੇ।
ਵੇਖੀਂ ਪਰਮਿੰਦਰ, ਬਾਹਰ ਕੌਣ ਆ?
ਦਰਵਾਜ਼ਾ ਖੋਲ੍ਹ ਕੇ ਆਵਾਂ। ਹਾਏ, ਕੀ ਹੋ ਗਿਆ?
ਚਾਈਨਾ ਡੋਰ ਫਿਰ ਗਈ।
ਜਿੱਦਾਂ ਹੀ ਬਾਈਕ ਤੇ ਥੋੜਾ ਜਿਹਾ ਅੱਗੇ ਆਏ, ਉਹ ਡੋਰ ਫਿਰ ਗਈ ਮੇਰੇ।
ਹਾਂ ਹਾਏ, ਆਹ ਸੱਟ ਕਿੱਥੋਂ ਲਵਾ ਆਏ ਹੋ? ਕਿੰਨੀਆਂ ਸੱਟਾਂ ਲੱਗ ਗਈਆਂ, ਇਹ ਕੀ ਬਣ ਗਿਆ?
ਉਹ ਲੰਮੇ ਜਿਆਦੀ ਸੱਟ ਲੱਗ ਗਈ? ਕੀ ਹੋਇਆ ਕੀ ਮੈਂ ਰਾਹ 'ਚ ਤੁਸੀਂ ਕੀ ਕਰਨੇ ਸੀਗੇ? ਇੰਨੀ ਸੱਟ ਕਿੱਦਾਂ ਲੱਗ ਗਈ?
ਇਹ ਕੀ ਹੋ ਗਿਆ ਵਾ? ਹਾਂ, ਇੰਨੀ ਸੱਟ, ਇਹ ਕੀ ਹੋ ਗਿਆ ਵਾ?
ਚਾਈਨਾ ਡੋਰ।
ਵੇ ਕੀ ਗੱਲ ਹੋ ਗਈ ਆ?
ਡੋਰ ਫਿਰ ਗਈ।
ਜ਼ਿਆਦਾ ਤਾਂ ਨਹੀਂ ਲੱਗ ਗਈ ਸੱਟ ਕਿਤੇ?
ਕਾਫੀ ਫਿਰ ਗਈ ਆ, ਬਾਕੀ ਉਹ ਡਾਕਟਰ ਕੋਲ ਟਾਈਮ ਨਾਲ ਚਲੇ ਗਏ ਅਸੀਂ।
ਵੇਖਿਆ ਨਤੀਜਾ? ਤੈਨੂੰ ਮੈਂ ਸਮਝਾਉਣ ਡਈ ਹਾਂ ਨਾ ਪੁੱਤ, ਇਹ ਚਾਈਨਾ ਡੋਰ ਬਹੁਤ ਮਾੜੀ ਆ। ਤੂੰ ਜਿੱਦ ਫੜ ਕੇ ਬੈਠਾ ਹੈ ਵੀ ਮੈਨੂੰ ਲੈ ਕੇ ਦੋ ਚਾਈਨਾ ਡੋਰ, ਮੈਨੂੰ ਲੈ ਕੇ ਹੀ ਦੋ ਚਾਈਨਾ ਡੋਰ। ਵੇਖ, ਤੇਰੇ ਪੁੱਤ ਚਾਚੇ ਦੀ ਜਾਨ ਤੇ ਬਣ ਕੇ ਆ ਗਈ ਸੀਗੀ। ਜੇ ਕਿਤੇ ਜ਼ਿਆਦਾ ਵੱਜ ਜਾਂਦੀ ਤੇ ਜਾਨ ਵੀ ਜਾ ਸਕਦੀ ਸੀ। ਵੇਖ ਲੈ, ਹੁਣ ਤੈਨੂੰ ਸਮਝ ਆਈ ਹੈ ਨਾ ਵੀ ਇਹ ਕਿੰਨੀ ਖਤਰਨਾਕ ਆ।
ਹਾਂਜੀ। ਹਾਂ ਅੰਮਾ, ਹੁਣ ਮੈਨੂੰ ਰਿਅਲਾਈਜ਼ ਹੋ ਗਿਆ ਜਦੋਂ ਮੈਂ ਚਾਚੂ ਨੂੰ ਆਪਣੇ ਅੱਖੀਂ ਵੇਖਿਆ ਖੂਨ ਵਗਦਿਆਂ, ਮੈਂ ਘਬਰਾਈ ਗਿਆ ਉਦੋਂ।
ਚੱਲ ਚੰਗਾ ਪੁੱਤ, ਤੈਨੂੰ ਰਿਅਲਾਈਜ਼ ਹੋ ਗਿਆ ਨਾ ਤੇ ਬਹੁਤ ਚੰਗੀ ਗੱਲ ਆ। ਅੱਜ ਵੇਖ, ਤੇਰਾ ਚਾਚਾ ਵੀ ਏਡੇ ਵੱਡੇ ਹਾਦਸੇ ਤੋਂ ਬਚ ਗਿਆ ਤੇ ਤੁਹਾਡੇ ਮਗਰੋਂ ਉਹਨੂੰ ਨਿੱਕੇ ਨੂੰ ਵੀ ਸੱਟ ਲੱਗ ਚੱਲੀ ਸੀ। ਉਹ ਤੇ ਇੰਨਾ ਸ਼ੁਕਰ ਥੱਲੇ ਮੰਜੀ ਸੀਗੀ ਤੇ ਉੱਪਰ ਰਜਾਈ ਵਿਛੀ ਸੀਗੀ ਤੇ ਉੱਤੇ ਡਿੱਗ ਗਿਆ, ਨਹੀਂ ਤੇ ਬਹੁਤ ਵੱਡਾ ਹਾਦਸਾ ਹੋ ਜਾਣਾ ਸੀ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਆ ਕਿ ਉਹਨੇ ਵਰੇ ਵਰੇ ਦੇ ਦਿਨ ਸਾਡੇ ਘਰ ਵਿੱਚ ਕੋਈ ਗਮੀ ਜਿਹੜੀ ਆ ਉਹ ਨਹੀਂ ਆਉਣ ਦਿੱਤੀ। ਇਹ ਜਿਹੜੀ ਚਾਈਨਾ ਡੋਰ ਆ ਨਾ, ਇਹ ਬਹੁਤ ਮਾੜੀ ਆ। ਪਤੰਗਾਂ ਹੀ ਬੜੀਆਂ ਮਾੜੀਆਂ ਨੇ ਪੁੱਤ, ਇਹ ਚੜਾਉਣੀਆਂ ਹੀ ਨਹੀਂ ਚਾਹੀਦੀਆਂ। ਕਿਉਂ ਨਾ ਅਸੀਂ ਇਹੋ ਜਿਹੇ ਚੰਗੇ ਚੰਗੇ ਤਿਉਹਾਰਾਂ ਨੂੰ, ਖੁਸ਼ੀਆਂ ਵਾਲੇ ਤਿਉਹਾਰਾਂ ਨੂੰ ਹੋਰ ਤਰੀਕੇ ਦੇ ਨਾਲ ਸੈਲੀਬ੍ਰੇਟ ਕਰੀਏ? ਕੀ ਸਾਡੇ ਕੋਲ ਸਿਰਫ ਪਤੰਗਾਂ ਹੀ ਨੇ ਜਿਹਦੇ ਨਾਲ ਅਸੀਂ ਆਪਣੀ ਇਸ ਖੁਸ਼ੀ ਨੂੰ ਸੈਲੀਬ੍ਰੇਟ ਕਰ ਸਕਦੇ ਹਾਂ? ਹੋਰ ਕਿੰਨੇ ਸੋਹਣੇ ਤਰੀਕੇ ਨੇ। ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਤੇ ਸਿਰਫ ਬੱਚਿਆਂ ਤੇ ਨੌਜਵਾਨਾਂ ਨੂੰ ਸੁਨੇਹਾ ਦੇਣਾ ਆ ਕਿ ਚਾਈਨਾ ਡੋਰ ਦੀ ਵਰਤੋਂ ਕਰਨੀ ਬੰਦ ਕਰੋ, ਕਿਉਂਕਿ ਇਹ ਚਾਈਨਾ ਡੋਰ ਜਿਹੜੀ ਆ ਬਹੁਤ ਪੱਕੀ ਹੁੰਦੀ ਆ ਤੇ ਇਹਦੇ ਵਿੱਚ ਪੰਛੀ ਫਸ ਕੇ ਉਹਨਾਂ ਦੀ ਜਾਨ ਚਲੀ ਜਾਂਦੀ ਆ। ਇਹ ਮਨੁੱਖਾਂ ਤੇ ਪੰਛੀਆਂ ਦੋਵਾਂ ਲਈ ਬਹੁਤ ਹੀ ਜ਼ਿਆਦਾ ਖਤਰਨਾਕ ਆ, ਕਿਉਂਕਿ ਬਹੁਤ ਸਾਰੇ ਹਾਦਸੇ ਪਿਛਲੇ ਕੁਝ ਦਿਨਾਂ ਦੇ ਵਿੱਚ ਵੇਖਣ ਨੂੰ ਮਿਲੇ ਨੇ। ਸਰਕਾਰ ਨੇ ਵੀ ਇਹਦੇ ਤੇ ਬੈਨ ਲਗਾਇਆ ਹੋਇਆ ਹੈ, ਪਰ ਕੁਝ ਮੇਰੇ ਵੀਰ ਜਿਹੜੇ ਨੇ, ਦੁਕਾਨਦਾਰ ਵੀਰ ਨੇ, ਉਹ ਮੁਨਾਫਾ ਖੱਟਣ ਦੇ ਲਈ ਬੱਚਿਆਂ ਨੂੰ ਉਕਸਾਉਂਦੇ ਨੇ, ਚੋਰੀ ਛਿਪੇ ਇਸ ਚੀਜ਼ ਦੀ ਮਤਲਬ ਸੇਲ ਕਰ ਰਹੇ ਨੇ, ਜੋ ਨਹੀਂ ਹੋਣੀ ਚਾਹੀਦੀ।
ਬਿਜਲੀ ਦੇ ਸੰਪਰਕ ਵਿੱਚ ਆਉਣ ਨਾਲ ਵੀ ਇਹਦੇ ਨਾਲ ਬਹੁਤ ਸਾਰੇ ਹਾਦਸੇ ਵਾਪਰ ਸਕਦੇ ਨੇ। ਇਹਦੇ ਵਿੱਚ ਕਰੰਟ ਵੀ ਆ ਜਾਂਦਾ ਹੈ ਤੇ ਪਿੱਛੇ ਕੁਝ ਬੱਚਿਆਂ ਦੀਆਂ ਜਾਨਾਂ ਨੂੰ ਨੁਕਸਾਨ ਵੀ ਪਹੁੰਚਿਆ ਇਹਦੇ ਨਾਲ। ਤੇ ਕਿਰਪਾ ਕਰਕੇ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਇਸ ਨੂੰ ਵਰਤਣ ਤੋਂ ਸਾਰੇ ਇਨਕਾਰ ਕਰਨ ਤੇ ਦੁਕਾਨਦਾਰ ਵੀਰ ਵੀ ਇਸ ਨੂੰ ਨਾ ਸੇਲ ਕਰਨ।
ਸਰਕਾਰ ਨੇ ਵੀ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ 1986 ਦੀ ਧਾਰਾ 5 ਦੇ ਅਧੀਨ 10,000 ਤੋਂ 2 ਲੱਖ ਦੇ ਤੱਕ ਦਾ ਜੁਰਮਾਨਾ ਇਸ ਡੋਰ ਦੀ ਵਰਤੋਂ ਕਰਨ ਵਿੱਚ ਤੇ ਸੇਲ ਕਰਨ ਦੇ ਉੱਤੇ ਲਗਾਇਆ ਹੋਇਆ ਹੈ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਗੌਰਮੈਂਟ ਦੇ ਜਿਹੜੇ ਬਣਾਏ ਹੋਏ ਨਿਯਮਾਂ ਨੂੰ ਫੋਲੋ ਕਰੀਏ। ਤੇ ਇਹ ਇੱਕ ਇਕੱਲਾ ਪਰਸਨ ਇਹਦੇ ਲਈ ਕੁਝ ਨਹੀਂ ਕਰ ਸਕਦਾ।
ਸਾਡਾ ਸਾਰਿਆਂ ਦਾ ਇਸ ਕੰਮ ਦੇ ਲਈ ਸਹਿਯੋਗ ਜਿਹੜਾ ਹੋਣਾ ਚਾਹੀਦਾ ਹੈ। ਬੀਇੰਗ ਏ ਪੇਰੈਂਟਸ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਕੰਮ ਤੋਂ ਰੋਕੀਏ, ਟੋਕੀਏ, ਤਾਂ ਕਿ ਜਿਹੜੇ ਪੰਛੀ ਆ ਉਹਨਾਂ ਦੀ ਜਾਨ ਵੀ ਜਿਹੜੀ ਆ ਖਤਰੇ ਵਿੱਚ ਨਾ ਪਏ ਤੇ ਮਨੁੱਖਾਂ ਦੀ ਜਾਨ ਵੀ ਜਿਹੜੀ ਆ ਉਹ ਖਤਰੇ 'ਚ ਨਾ ਪਵੇ।
ਤੇ ਸਾਡੇ ਸਾਰਿਆਂ ਦੇ ਮਿਲ ਜੁਲ ਕੇ ਹੀ ਸਹਿਯੋਗ ਕਰਨ ਨਾਲ ਇਹੋ ਜਿਹੇ ਕੰਮ ਜਿਹੜੇ ਨੇ ਹੁੰਦੇ ਨੇ। ਸਰਕਾਰ ਦੇ ਇਕੱਲੇ ਰੂਲ ਬਣਾਇਆ ਗੱਲ ਨਹੀਂ ਬਣਨੀ। ਸਾਰਿਆਂ ਨੂੰ ਚਾਹੀਦਾ ਕਿ ਇਸ ਚੀਜ਼ ਨੂੰ ਵਰਤਣ ਤੋਂ ਪਰਹੇਜ਼ ਕਰਨ, ਆਪਣੇ ਬੱਚਿਆਂ ਨੂੰ ਵੀ ਰੋਕਣ। ਧੰਨਵਾਦ।
ਤੇ ਮੇਰੀ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਮੁਨਾਫੇ ਨੂੰ ਇੱਕ ਸਾਈਡ ਤੇ ਰੱਖੋ ਤੇ ਸਾਰੇ ਇਸ ਕੰਮ ਦੇ ਵਿੱਚ ਪੂਰਾ ਸਹਿਯੋਗ ਦਈਏ, ਤਾਂ ਕਿ ਅਸੀਂ ਆਪਣੇ ਐਨਵਾਇਰਮੈਂਟ ਨੂੰ, ਆਪਣੇ ਪੰਛੀਆਂ ਨੂੰ, ਮਨੁੱਖਾਂ ਦੀਆਂ ਜਾਨਾਂ ਨੂੰ ਜਿਹੜੇ ਆ ਬਚਾ ਸਕੀਏ। ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੇ ਪਿਆਰੇ ਪਿਆਰੇ ਕਮੈਂਟਸ ਰਾਹੀਂ ਸਾਨੂੰ ਜ਼ਰੂਰ ਦੱਸਣਾ।